ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸੀ। ਹਾਲਾਂਕਿ ਉਹਨਾਂ ਨੇ ਬੀਜੇਪੀ ਦੇ ਕੁਝ ਲੀਡਰਾਂ ਨੂੰ, ਬਲਾਕ ਪੱਧਰ ਦਿਆਂ ਨੂੰ ਤੇ ਹੋਰਨਾਂ ਨੂੰ ਸ਼ਾਮਲ ਕਰਾਇਆ। ਉਦੋਂ ਇੱਕ ਪੱਤਰਕਾਰ ਨੇ ਜਦੋਂ ਸਵਾਲ ਕੀਤਾ ਕਿ ਤੁਹਾਡੀ ਫਾਈਟ ਤਾਂ ਪਹਿਲਾਂ ਰਵਨੀਤ ਸਿੰਘ ਬਿੱਟੂ ਨਾਲ ਪੰਜਾਬ ਯੂਥ ਕਾਂਗਰਸ ਵੇਲੇ ਵੀ ਹੋਈ ਸੀ, 2008 ਵੇਲੇ ਦੀ ਗੱਲ ਹੈ। ਉਹਦਾ ਫਿਰ ਜਵਾਬ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਿੱਤਾ, ਬੜੇ ਰੋਹ ਦੇ ਵਿੱਚ, ਬੜੇ ਗੁੱਸੇ ਦੇ ਵਿੱਚ ਆ ਗਏ, ਨਾਲੇ ਸੁਣਾਉਣ ਲੱਗ ਗਏ। ਕਹਿੰਦੇ ਇੱਕ ਪਾਸੇ ਲੜਾਈ ਹੁਣ ਵਫਾਦਾਰ ਦੀ ਹੈ, ਇੱਕ ਪਾਸੇ ਗੱਦਾਰ ਦੀ ਹੈ। ਇਸ ਤਰ੍ਹਾਂ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ। ਇਸ਼ਾਰਾ ਸਿੱਧਾ ਲੁਧਿਆਣੇ ਵੱਲ ਸੀ।
ਦੇਖੋ, ਇੱਕ ਅਖਬਾਰ ਵਾਸਤੇ ਤੇ ਹੈਡਿੰਗ ਬੜਾ ਵਧੀਆ ਹੈਗਾ ਕਿ ਲੁਧਿਆਣੇ ਦੀ ਲੜਾਈ ਵਫਾਦਾਰ ਬਨਾਮ ਗੱਦਾਰ ਵਿੱਚ ਹੈ ਨਾ, ਦੋ ਬਿੰਦੀਆਂ ਲਾ ਕੇ ਰਾਜਾ ਅਮਰਿੰਦਰ ਸਿੰਘ ਵੜਿੰਗ। ਹੁਣ ਸਵਾਲ ਹੈ ਕਿ ਰਵਨੀਤ ਸਿੰਘ ਬਿੱਟੂ ਛੱਡ ਕੇ ਕਿਉਂ ਗਿਆ? ਕਿਉਂਕਿ ਤੁਸੀਂ ਪਾਰਟੀ ਪ੍ਰੈਜ਼ੀਡੈਂਟ ਹੈ। ਅਗਰ ਪਾਰਟੀ ਪ੍ਰੈਜ਼ੀਡੈਂਟ ਦੀ ਹਾਜ਼ਰੀ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਛੱਡਦੇ ਨੇ ਤੇ ਉਹ ਪਾਰਟੀ ਪ੍ਰੈਜ਼ੀਡੈਂਟ ਤੇ ਉਂਗਲਾਂ ਉੱਠਣਗੀਆਂ। ਰਾਜਾ ਅਮਰਿੰਦਰ ਸਿੰਘ ਵੜਿੰਗ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਦੋਂ ਪ੍ਰਧਾਨ ਕਿੰਨੇ ਲੋਕਾਂ ਨੇ ਛੱਡੀ ਔਰ ਕਿੰਨਿਆਂ ਨੂੰ ਛਡਵਾਇਆ ਗਿਆ। ਉਹ ਹੁਣ ਜੋ ਵੀ ਚੰਗੇ ਮਾੜੇ ਕੰਮ ਨੇ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਸਿਰ ਤੇ ਹੀ ਪੈਣੇ ਨੇ। ਜੇ ਕਾਂਗਰਸ ਪਾਰਟੀ ਲੋਕ ਸਭਾ ਚੋਣਾਂ 'ਚ ਚੰਗੀ ਪਰਫਾਰਮੈਂਸ ਦੇਗੀ, ਚੰਗੇ ਨਤੀਜੇ ਆ ਗਏ, 8 ਸੀਟਾਂ ਜਿਵੇਂ ਇਹਨਾਂ ਨੇ 2019 'ਚ ਜਿੱਤੀਆਂ, ਮੁੜ ਜਿੱਤ ਜਾਂਦੇ ਨੇ, ਤੇ ਬੱਲੇ ਬੱਲੇ ਕਿਹਦੀ ਹੋ ਗਈ? ਰਾਜਾ ਅਮਰਿੰਦਰ ਸਿੰਘ ਵੜਿੰਗ ਦੀ। ਜੇ 13 'ਚ ਖਾਤੇ ਨਾ ਖੁੱਲੇ ਮੰਨ ਕੇ ਚਲੋ, ਤੇ ਕਿਹਦੀ ਹੋਣੀ ਆ ਹਾਰ? ਕਿਹਦੀ ਹੋਣੀ ਆ? ਰਾਜਾ ਅਮਰਿੰਦਰ ਸਿੰਘ ਵੜਿੰਗ ਦੀ। ਹੁਣ ਸਵਾਲ ਹੈ ਕਿ ਇਹ ਜਿਹੜੇ ਟੋਟਕੇ ਨੇ, ਹੈਡਿੰਗ ਨੇ, ਇਦਾਂ ਦੇ ਗੱਲਾਂ ਮਸਾਲੇਦਾਰ ਕਿ ਲੁਧਿਆਣੇ ਦੀ ਲੜਾਈ ਜਿਹੜੀ ਆ ਦੋ ਦੋਸਤਾਂ ਦੇ ਵਿਚਕਾਰ ਨਹੀਂ ਆ, ਦੋ ਲੀਡਰਾਂ ਦੇ ਵਿਚਕਾਰ ਨਹੀਂ ਆ, ਲੜਾਈ ਗੱਦਾਰ ਤੇ ਵਫਾਦਾਰ ਦੇ ਵਿਚਕਾਰ ਆ। ਇਹ ਹੁਣ ਉਹ ਵੀ ਜਵਾਬ ਆ ਜਾਊਗਾ, ਕਿਉਂਕਿ ਉਹ ਗੱਲਾਂ ਤੇ ਉਹਨੂੰ ਵੀ ਬੜੀਆਂ ਤੱਤੀਆਂ ਕਰਨੀਆਂ ਹੁੰਦੀਆਂ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ। ਪਰ ਕਿਉਂਕਿ ਇਹਨਾਂ ਦੋਨਾਂ ਦਾ ਸਿਆਸੀ ਰੇੜਕਾ ਪਹਿਲਾਂ ਵੀ ਰਿਹਾ, ਪਹਿਲਾਂ ਵੀ, ਕਿਉਂਕਿ ਦੋਨੇ ਇੱਕੋ ਸਮੇਂ 'ਚ ਜਵਾਨ ਹੋਏ ਨੇ, ਇੱਕ ਪਾਰਟੀ 'ਚ ਆਏ ਨੇ। ਹਜੇ ਕੋਈ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਤੇ ਕੋਈ ਪਿਛੋਕੜ ਨਹੀਂ ਆ, ਕੋਈ ਲੈਣਾ ਦੇਣਾ ਨਹੀਂ ਆ। ਪਿਛਲੇ 7 ਜਨਮਾਂ ਦੇ ਵਿੱਚ ਕੋਈ ਇਹਨਾਂ ਦਾ ਲੀਡਰ ਪਰਿਵਾਰ ਦਾ ਕੋਈ ਐਮਐਲਏ ਨਹੀਂ। ਉਧਰ ਰਵਨੀਤ ਬਿੱਟੂ ਦੇ ਦਾਦਾ ਚੀਫ ਮਿਨਿਸਟਰ, ਤਾਇਆ ਮਿਨਿਸਟਰ, ਭਰਾ ਮਿਨਿਸਟਰ, ਖੁਦ MP। ਇਹ ਹੈ ਨਾ, ਉਹਨੂੰ ਵਿਰਾਸਤ ਚੋਂ ਮਿਲੀ ਆ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਹੁਣ ਸਿਆਸੀ ਵਿਰਾਸਤ ਸ਼ੁਰੂ ਹੋਈ ਆ। ਪਰ ਲੁਧਿਆਣੇ ਰਵਨੀਤ ਸਿੰਘ ਬਿੱਟੂ ਦੀ ਪੋਜੀਸ਼ਨ ਜਿਹੜੀ ਆ, ਬੀਜੇਪੀ ਕਿੰਨੀ ਉੱਥੇ ਚੰਗੀ ਜਾਂ ਉਹਦੀ ਪਰਸਨਲ ਕਿੰਨਾ, ਪਰ ਲੁਧਿਆਣੇ ਦੀ ਕਾਂਗਰਸ ਪਾਰਟੀ ਜਿਹੜੀ ਆ, ਕਿਉਂਕਿ ਲੁਧਿਆਣਾ ਬੜੀ ਵਾਰ ਜ਼ਿਆਦਾਤਰ ਕਾਂਗਰਸ ਨੇ ਜਿੱਤਿਆ, ਉਹ ਕਿੰਨੀ ਮਜ਼ਬੂਤ ਆ? ਕਿ ਜਿਹੜੇ ਕਾਂਗਰਸ ਪਾਰਟੀ ਦੇ ਉੱਥੋਂ ਦੇ ਲੀਡਰ ਨੇ ਲੋਕਲ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਤੁਰਨਗੇ? ਭਾਰਤ ਭੂਸ਼ਣ ਆਸ਼ੂ ਜਾਂ ਸੰਜੀਵ ਤਲਵਾਰ ਜਾਂ ਪਾਂਡੇ ਜਾਂ ਹੋਰ ਬਹੁਤ ਸਾਰੇ ਲੀਡਰ ਨੇ, ਕਿ ਉਹ ਉਹਨਾਂ ਦੇ ਨਾਲ ਤੁਰਨਗੇ? ਹਾਲਾਂਕਿ ਹੁਣ ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਕੈਂਪ ਲਾ ਲੈਣਾ, ਕਿ ਲੁਧਿਆਣਾ ਇੰਪੋਰਟੈਂਟ ਹੋ ਗਈ, ਲੁਧਿਆਣੇ 'ਚ ਕੈਂਪ ਲਾਓਗੇ, ਬਾਕੀ 12 ਸੀਟਾਂ ਤੇ ਨਹੀਂ ਕੈਂਪ ਲਾਓਗੇ? ਪਰ ਆਹ ਹੁਣ ਜਿਹੜਾ ਕਿਹਾ ਨਾ ਕਿ ਲੜਾਈ ਇੱਕ ਵਫਾਦਾਰ ਦੇ ਵਿਚਕਾਰ ਜਾਂ ਇੱਕ ਗੱਦਾਰ ਦੇ ਵਿਚਕਾਰ ਆ, ਹੁਣ ਉਹ ਬੰਦਾ ਅਗਰ ਪਾਰਟੀ ਤਿੰਨ ਵਾਰ MP party ਛੱਡ ਕੇ ਜਾਂਦਾ, ਕੀ ਪ੍ਰਧਾਨ ਤੋਂ ਦੁਖੀ ਹੋ ਕੇ ਗਿਆ ਸੀ, ਪੰਜਾਬ ਕਾਂਗਰਸ ਪਾਰਟੀ ਤੋਂ ਦੁਖੀ ਹੋ ਕੇ ਗਿਆ ਸੀ, ਜਾਂ ਫਿਰ ਉਹਨਾਂ ਨੂੰ ਸੈਂਟਰ ਸਰਕਾਰ ਵਿੱਚ ਬੀਜੇਪੀ ਬੜੀ ਚੰਗੀ ਲੱਗੀ?